ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੈ। ਸਰਹੱਦੀ ਇਲਾਕਿਆਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਹੈ ਕਾਫੀ ਨੁਕਸਾਨ ਜਿਹੜਾ ਹੜ੍ਹਾਂ ਦੇ ਕਾਰਨ ਉਹ ਝੱਲਣਾ ਪਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇੱਕ REPORT ਬਣਾਈ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ 151.19 ਕਰੋੜ ਰੁਪਏ ਖੇਤਾਂ ਦੇ ਵਿੱਚ ਜਿਹੜੀ ਰੇਤ ਚੜ੍ਹੀ ਹੈ, ਹੜ੍ਹ ਦੇ ਪਾਣੀ ਦੇ ਕਾਰਨ ਖੇਤਾਂ ਦੇ ਵਿੱਚ ਰੇਤ ਚੜ੍ਹੀ ਹੈ, ਉਸ ਨੂੰ ਹਟਾਉਣ ਦੇ ਲਈ ਜਿਹੜੀ ਹੈ ਕੇਂਦਰ ਸਰਕਾਰ 151.19 ਕਰੋੜ ਰੁਪਈਆ ਜਿਹੜਾ ਉਹ ਉਸ ਦੀ ਮੰਗ ਕੀਤੀ ਗਈ ਹੈ। ਤਾਂ ਅੱਜ ਪੰਜਾਬ ਦੇ ਜਿਹੜੇ ਆ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਕੇਂਦਰੀ ਮੰਤਰੀ ਜਿਹੜੇ ਆ ਸ਼ਿਵਰਾਜ ਸਿੰਘ ਚੌਹਾਨ ਉਹ ਕੁੱਲ ਜਿਹੜੀ ਰਕਮ ਹੈ 250 ਕਰੋੜ ਖੇਤਾਂ ਦੇ ਵਿੱਚੋਂ ਰੇਤ ਜਿਹੜੀ ਆ ਕੱਢਣ ਅਤੇ ਬੀਜਾਂ ਦੇ ਲਈ ਜਿਹੜੀ ਰਕਮ ਉਹ ਪੰਜਾਬ ਸਰਕਾਰ ਨੂੰ ਦੇਣ, ਤਾਂ ਜੋ ਜਿਹੜੇ ਖੇਤਾਂ ਨੂੰ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੀ ਆ ਹਾੜੀ ਦੀ ਫਸਲ ਸ਼ੁਰੂ ਹੋਵੇਗੀ। ਤਾਂ ਲਗਾਤਾਰ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਜਿਹੜੀ ਹੈ ਜ਼ਮੀਨ ਨੂੰ ਵਾਹੀਯੋਗ, ਖੇਤੀਯੋਗ ਬਣਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਲਗਾਤਾਰ, ਉਪਰਾਲੇ ਲਗਾਤਾਰ ਜਿਹੜੇ ਆ ਉਹ ਕੀਤੇ ਜਾ ਰਹੇ ਆ। ਤਾਂ ਪੰਜਾਬ ਦੇ ਜਿਹੜੇ ਆ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ, ਪੰਜਾਬ ਦੇ ਜਿਹੜੇ ਮੰਤਰੀ ਨੇ ਇਹਨਾਂ ਦੇ ਵੱਲੋਂ ਕੇਂਦਰ ਦੇ ਖੇਤੀ ਮੰਤਰੀ ਜਿਹੜੇ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਕੁੱਲ 250 ਕਰੋੜ ਰੁਪਏ ਦੀ ਮੰਗ ਕੀਤੀ ਗਈ ਹੈ। ਤੇ ਇਹਨਾਂ ਨੇ ਕਿਹਾ ਹੈ ਕਿ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਕੇਂਦਰੀ ਖੇਤੀ ਮੰਤਰੀ ਤੋਂ ਵੱਖ-ਵੱਖ ਕੇਂਦਰੀ ਸਕੀਮਾਂ ਦੇ ਤਹਿਤ ਬੀਜਾਂ ਅਤੇ ਖੇਤਾਂ 'ਚੋਂ ਰੇਤ ਹਟਾਉਣ ਦੇ ਲਈ 250 ਕਰੋੜ ਦੀ ਵਿੱਤੀ ਮਦਦ ਮੰਗੀ ਗਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰੀ ਖੇਤੀ ਮੰਤਰੀ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰ ਦੇ ਕਿਸਾਨਾਂ ਦੇ ਲਈ ਮਦਦ ਕਰਨ ਲਈ ਚੰਗਾ ਹੁੰਗਾਰਾ ਵੀ ਭਰਿਆ। ਖੁੱਡੀਆਂ ਨੇ ਇਹ ਵੀ ਦੱਸਿਆ ਹੈ ਕਿ ਉੱਤਰ ਪ੍ਰਦੇਸ਼ ਦੇ ਖੇਤੀ ਮੰਤਰੀ ਨੇ ਪੰਜਾਬ ਨੂੰ 1000 ਕੁਇੰਟਲ ਸਰਟੀਫਾਈਡ ਕਣਕ ਦਾ ਬੀਜ ਦੇਣ ਦੀ ਵੀ ਜਿਹੜੀ ਮੰਗ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖੇਤੀ ਮੰਤਰੀ ਜਿਹੜੇ ਨੇ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਹੱਦੀ ਇਲਾਕੇ ਜਿਵੇਂ ਕਿ ਗੁਰਦਾਸਪੁਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਇਹਨਾਂ ਦੇ ਵਿੱਚ ਕਿਸਾਨਾਂ ਨੂੰ ਕਾਫੀ ਮਾਰ ਝੱਲਣੀ ਪਈ ਆ, ਕਿਉਂਕਿ ਇਹ ਜਿਹੜੇ ਆ ਸਰਹੱਦੀ ਖੇਤਰ ਨੇ ਇਹਨਾਂ ਦੇ ਵਿੱਚ ਪਾਣੀ ਵੱਧ ਆਇਆ ਸੀ, ਲੋਕਾਂ ਦੀ ਜਿਹੜੀ ਆ ਜ਼ਮੀਨ ਉਹ ਬਿਲਕੁਲ ਤਬਾਹ ਹੋ ਗਈ ਹੈ। ਲੋਕਾਂ ਦੀ ਜ਼ਮੀਨ ਦੇ ਉੱਤੇ ਜਿਹੜਾ ਹੈ 1 ਤੋਂ ਲੈ ਕੇ 3-3 ਫੁੱਟ ਤੱਕ ਜਿਹੜਾ ਉਹ ਰੇਤ ਜਿਹੜਾ ਉਹ ਚੜ੍ਹ ਚੁੱਕਿਆ, ਜਿਸ ਨੂੰ ਹਟਾਉਣ ਦੇ ਲਈ ਪ੍ਰਤੀ ਏਕੜ ਖਰਚਾ ਜਿਹੜਾ ਉਹ 7000 ਰੁਪਏ ਦੱਸਿਆ ਜਾ ਰਿਹਾ ਤੇ ਕਿਸਾਨਾਂ ਦੇ ਵੱਲੋਂ ਇਹ ਕਰਨਾ ਕਾਫੀ ਮੁਸ਼ਕਿਲ ਹੋਵੇਗਾ। ਤਾਂ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਫਸਲ ਨੂੰ ਬਿਜਾਈਯੋਗ ਬਣਾਉਣ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਹੁਣ ਜਿਹੜਾ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜਿਹੜਾ ਹੈ ਪੰਜਾਬ ਨੂੰ 250 ਕਰੋੜ ਰੁਪਏ ਦੇਣ, ਤਾਂ ਜੋ ਖੇਤਾਂ ਦੀ ਜਿਹੜੀ ਆ ਉਹ ਦੁਬਾਰਾ ਮੁਰੰਮਤ ਕੀਤੀ ਜਾ ਸਕੇ, ਕਿ ਖੇਤਾਂ ਦੇ ਵਿੱਚੋਂ ਰੇਤ ਬਾਹਰ ਕੱਢਿਆ ਜਾ ਸਕੇ, ਤਾਂ ਜੋ ਕਿਸਾਨ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਹਾੜੀ ਦੀ ਫਸਲ ਦੀ ਬਿਜਾਈ ਜਿਹੜੀ ਹੈ ਜ਼ਮੀਨ ਦੇ ਵਿੱਚ ਕਰ ਸਕਣ। ਤਾਂ ਤੁਹਾਨੂੰ ਦੱਸ ਦਈਏ ਕਿ ਖੇਤੀ ਵਿਭਾਗ ਪੰਜਾਬ ਅਨੁਸਾਰ ਪ੍ਰਤੀ ਏਕੜ ਚੋਂ ਰੇਤ ਹਟਾਉਣ ਤੇ ਔਸਤਨ ਜਿਹੜਾ ਖਰਚਾ 7000 ਰੁਪਏ ਦਾ ਦੱਸਿਆ ਜਾ ਰਿਹਾ ਤੇ ਹੜ੍ਹ ਦੇ ਨਾਲ ਪ੍ਰਭਾਵਿਤ ਕਿਸਾਨਾਂ ਦੇ ਲਈ ਇਹ ਲਗਾਤਾਰ ਖਰਚਾ ਚੁੱਕਣਾ ਮੁਸ਼ਕਿਲ ਹੋ ਰਿਹਾ। ਸੂਬਾ ਸਰਕਾਰ ਹਾੜੀ ਦੀ ਫਸਲ ਦੀ ਬਿਜਾਈ ਦੇ ਲਈ ਖੇਤਾਂ ਨੂੰ ਤਿਆਰ ਕਰਨ ਵਾਸਤੇ ਲਗਾਤਾਰ ਜੁਟੀ ਹੋਈ ਹੈ। REPORT ਅਨੁਸਾਰ ਅੰਮ੍ਰਿਤਸਰ ਜ਼ਿਲ੍ਹੇ ਦੇ 51,067 ਏਕੜ, ਤਰਨਤਾਰਨ 'ਚ 23,150 ਏਕੜ, ਗੁਰਦਾਸਪੁਰ ਜ਼ਿਲ੍ਹੇ ਦੇ 73,424 ਏਕੜ, ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਆ 5,939 ਏਕੜ, ਫਾਜ਼ਿਲਕਾ 'ਚ 31,019 ਏਕੜ ਅਤੇ ਫਿਰੋਜ਼ਪੁਰ 'ਚ ਜਿਹੜੇ ਆ 31,372 ਏਕੜ ਜਿਹੜੀ ਰਕਮ ਹੈ ਉਸ ਦੇ ਵਿੱਚੋਂ ਰੇਤ ਚੁੱਕੀ ਹੈ। ਖੇਤਾਂ ਨੂੰ ਮੁੜ ਬਿਜਾਈ ਦੇ ਯੋਗ ਬਣਾਉਣ ਦੇ ਲਈ ਕੇਂਦਰੀ ਮਦਦ ਦਾ ਜਿਹੜਾ ਉਹ ਸਹਾਰਾ ਲਿਆ ਜਾ ਰਿਹਾ। ਤਾਂ ਹੁਣ ਜਿਹੜਾ ਹੈ 2.15 ਲੱਖ ਏਕੜ ਰਕਬੇ ਦੇ ਵਿੱਚ ਜਿਹੜੀ ਹੈ ਰੇਤ ਭਰ ਚੁੱਕੀ ਹੈ। ਇਸ ਦੇ ਲਈ ਜਿਹੜਾ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜਿਹੜਾ ਹੈ 151.19 ਕਰੋੜ ਰੁਪਏ ਦੀ ਜਿਹੜੀ ਹੈ ਲਿਸਟ ਤਿਆਰ ਕੀਤੀ ਗਈ ਹੈ, REPORT ਤਿਆਰ ਕਰਕੇ ਜਿਹੜੀ ਹੈ ਕੇਂਦਰੀ ਮੰਤਰੀ ਨੂੰ ਜਿਹੜੀ ਆ ਉਹ ਸੌਂਪ ਦਿੱਤੀ ਗਈ ਹੈ ਤੇ ਕੇਂਦਰੀ ਮੰਤਰੀ ਤੋਂ ਜਿਹੜਾ ਕੁੱਲ 250 ਕਰੋੜ ਰੁਪਏ ਦੀ ਖੇਤਾਂ ਦੇ ਵਿੱਚੋਂ ਰੇਤ ਹਟਾਉਣ ਅਤੇ ਬੀਜਾਂ ਦੇ ਲਈ ਜਿਹੜੀ ਹੈ ਰਕਮ ਮੰਗੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 151.19 ਕਰੋੜ ਰੁਪਏ ਖੇਤਾਂ ਦੇ ਵਿੱਚੋਂ ਰੇਤਾ ਉਠਾਉਣ ਦੇ ਲਈ ਜਿਹੜੀ ਹੈ ਮੰਗ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ 2 ਲੱਖ ਜਿਹੜੀ ਹੈ ਕੁਇੰਟਲ ਕਣਕ ਦੇ ਹਿਸਾਬ ਦੇ ਨਾਲ ਵੀ 80 ਕਰੋੜ ਰੁਪਏ ਦੀ ਜਿਹੜੀ ਮੰਗ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੀਤੀ ਗਈ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਾੜੀ ਦੀ ਫਸਲ ਜਿਹੜੀ ਹੈ ਸਮੇਂ ਦੇ ਸਿਰ ਉਸ ਦੀ ਬਿਜਾਈ ਹੋ ਸਕੇ। ਹਾੜੀ ਦੀ ਫਸਲ ਦੇ ਬੀਜਾਂ ਜਿਵੇਂ ਕਿ ਕਣਕ ਦੇ 2 ਲੱਖ ਕੁਇੰਟਲ ਬੀਜ ਦੀ ਵੀ ਜਿਹੜੀ ਹੈ ਮੰਗ ਦੇ ਲਈ ਜਿਹੜਾ 80,000 ਕਰੋੜ ਰੁਪਈਆ ਜਿਹੜਾ ਕੇਂਦਰ ਤੋਂ ਮੰਗਿਆ ਗਿਆ। ਤਾਂ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਜਿਹੜਾ ਉਹ ਉਤਰ ਚੁੱਕਿਆ, ਪਾਣੀ ਖੇਤਾਂ ਦੇ ਵਿੱਚੋਂ ਕਾਫੀ ਜਿਹੜਾ ਉਸ ਦੇ ਵਿੱਚ ਸੁਧਾਰ ਆਇਆ, ਤਾਂ ਪਰ ਖੇਤਾਂ ਦੇ ਵਿੱਚ ਜਿਹੜਾ ਰੇਤ ਦੀ ਜਿਹੜੀ ਮਾਤਰਾ ਉਹ ਕਾਫੀ ਉੱਚੀ ਹੈ। ਰੇਤ ਜਿਹੜਾ ਹੈ 1 ਤੋਂ ਲੈ ਕੇ 3-3 ਫੁੱਟ ਤੱਕ ਇਹਨਾਂ ਖੇਤਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ। ਪਰ ਹੁਣ ਜਿਹੜੀ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਸਰਕਾਰ ਦੇ ਵੱਲੋਂ ਕੇਂਦਰ ਦਾ ਵੀ ਸਹਾਰਾ ਲਿਆ ਜਾ ਰਿਹਾ। ਕੇਂਦਰ ਨੂੰ ਵੀ ਜਿਹੜੀ ਅਪੀਲ ਕੀਤੀ ਹੈ ਕਿ ਉਹ ਵੀ ਇਹਨਾਂ ਕਿਸਾਨਾਂ ਦੀ ਰਾਹਤ ਦੇ ਲਈ ਜਿਹੜਾ ਫੰਡ ਜਾਰੀ ਕਰੇ। ਤਾਂ ਹੁਣ ਜਿਹੜਾ ਪੰਜਾਬ ਦੇ ਖੇਤੀ ਮੰਤਰੀ ਦੇ ਵੱਲੋਂ ਵੀ ਕੇਂਦਰ ਸਰਕਾਰ ਦੇ ਵੱਲੋਂ ਫੰਡ ਜਿਹੜੇ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਨੇ। ਕੇਂਦਰ ਸਰਕਾਰ ਨੂੰ ਵੀ ਫੰਡ ਜਾਰੀ ਕਰਨ ਦੀ ਜਿਹੜੀ ਹੈ ਅਪੀਲ ਕੀਤੀ ਗਈ ਹੈ, ਤਾਂ ਜੋ ਕਿਸਾਨ ਸਮੇਂ ਸਿਰ ਆਪਣੀ ਫਸਲ ਬੀਜ ਸਕਣ। ਹਾੜੀ ਦੀ ਜਿਹੜੀ ਫਸਲ ਹੈ ਉਹ ਬੀਜਣ ਦੇ ਲਈ ਜਿਹੜੀ ਹੈ ਕਿਸਾਨਾਂ ਦੀ ਫਸਲ ਸਾਫ਼ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਫਸਲ ਉਹਨਾਂ ਦੀ ਜ਼ਮੀਨ ਜਿਹੜੀ ਹੈ ਉਪਜਾਊ ਕਰਕੇ ਜਿਹੜੀ ਵਾਪਸ ਉਹ ਦਿੱਤੀ ਜਾ ਰਹੀ ਹੈ। ਉਸਦੇ ਵਾਪਸ ਕਰਨ ਦੇ ਲਈ, ਉਪਜਾਊ ਕਰਨ ਦੇ ਲਈ, ਜ਼ਮੀਨ ਉਪਜਾਊ ਕਰਨ ਦੇ ਲਈ ਸਰਕਾਰ ਦੇ ਵੱਲੋਂ ਲਗਾਤਾਰ ਜਿਹੜੇ ਆ ਉਹ ਯਤਨ ਜਾਰੀ ਨੇ।